ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਤੇ
ਮੰਮੀ, ਮੈਂ ਮਿੱਟੀ ਪਰ ਪਾ ਲਿਖੀ।
ਮਿੱਟੀ 'ਤੇ ਪੈਰ ਤਾਂ ਰੱਖਿਆ। ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਇੱਧਰ। ਕਿਆ ਲੈਣਾ ਤੂੰ ਦੱਸ ਦੇ, ਕਿਆ ਲੈਣਾ?
ਪੈਂਟ ਸ਼ਰਟ।
ਪੈਂਟ ਸ਼ਰਟ, ਹੋਰ?
ਆ ਕੋਟ।
ਕੋਟ, ਹੋਰ?
और कुछ।
ਹੋਰ ਕੁਛ ਨਹੀਂ? ਚੱਲ ਤਾਂ ਵੀ ਸ਼ੁਕਰ।
आज फिर पर।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਦੀਪ ਲੈ ਕੇ ਆਈ ਜੀ ਖਿੱਚ ਕੇ ਮਗਰ ਤੁਹਾਨੂੰ ਇੱਕ ਸਟੋਰ ਦਿਖਦਾ ਹੋਣਾ ਜੀ ਇਹ।
ਔਰ ਰੀਤ ਨੂੰ ਨਾ ਵਿਆਹ ਵਾਸਤੇ ਕੱਲ ਨੂੰ ਕੱਪੜੇ ਨਹੀਂ ਹੈਗੇ। ਕੱਲ ਜਾਗੋ ਤੇ ਅਟੈਂਡ ਕਰਨ ਵਾਸਤੇ ਤੁਸੀਂ ਦਵਾਤੇ ਤੇ ਟਾਈਮ ਤੇ ਟਾਈਮ।
ਹਾਂ ਹਾਂ
ਫਿਰ ਆਪਣੇ ਕੋਲ ਇੰਨਾ ਟਾਈਮ ਨਹੀਂ ਤਾਂ ਵੀ ਉਹਦੇ ਦੂਜੇ ਵੀ ਡਿਸਾਈਡ ਕਰਦੇ।
ਗਰਮੀ ਲਿਆਉਂਦੀ ਪਈ ਜੀ ਇਹਨਾਂ ਨੇ ਮੈਨੂੰ। ਪਹਿਲਾਂ ਤਾਂ ਇਹਨਾਂ ਦਾ ਸਮਾਨ ਹੀ ਨਹੀਂ ਪੂਰਾ ਹੁੰਦਾ, ਉਹਦੇ ਬਾਅਦ ਫਿਰ ਜਿਹੇ ਜਿਹੇ ਡਿਮਾਂਡਾਂ ਰੱਖ ਹੋਣ ਲੱਗ ਜਾਂਦੀਆਂ, ਫਿਰ ਉਹ ਅਲੱਗ ਹੋ ਜਾਂਦਾ ਕੰਮ।
ਕਿਆ ਗੱਲ, ਮੈਂ ਆਪਣੇ ਲਈ ਤਾਂ ਰੱਖੀ ਨਹੀਂ, ਨਿਆਣਿਆਂ ਲਈ ਤੁਹਾਡੇ ਨਿਆਣੇ ਆ।
ਆਪਣੇ ਅੱਛਾ, ਅੱਜ ਅਜੇ ਤਾਂ ਜਾਣਾ ਨਹੀਂ ਬਿਊਟੀ ਪਾਰਲਰ ਤੇ ਜਾਣੀ ਅੱਜ
ਦੇਖਿਆ ਜੀ?
ਤੇ ਜਾਣਾ ਨਹੀਂ ਜੀ ਜਿਹੜੇ।
ਓਹੋ, ਮਾੜਾ ਮੋਟਾ ਤਾਂ ਹੁਣ ਸਾਰੇ ਕਰਾਉਂਦੇ ਹੀ ਆ ਫੇਸ਼ੀਅਲ ਵਗੈਰਾ, ਤੁਸੀਂ ਤਾਂ ਐ ਪੈ ਜਾਂਦੇ ਆ ਮਗਰ।
और आप एक।
ਚਲੋ ਬੈਕ ਕੈਮਰਾ ਕਰਦਾ ਜੀ ਹੁਣ ਮੈਂ। ਲਓ ਜੀ,
ਇੱਧਰ ਮੇਰੇ ਭਰਾ ਨੇ ਵੀ ਲੈਣੀ ਸ਼ਰਟ ਆਪ ਨੂੰ।
ਲੈ ਬੁਲਾ ਦੇ ਫਿਰ ਸਤਿ ਸ੍ਰੀ ਅਕਾਲ ਅੱਜ ਕਿ ਗੁੱਸੇ ਹੋ ਗਿਆ?
ਨਹੀਂ, ਸਤਿ ਸ਼੍ਰੀ ਅਕਾਲ।
ਹਾਂ,
ਹਾਂ, ਠੀਕ ਠਾਕ ਜੀ।
ਸਵਾਰ ਕੇ ਬੋਲੀ ਦੀ ਸਤਿ ਸ੍ਰੀ ਅਕਾਲ ਯਾਰ।
ਸਤਿ ਸ਼੍ਰੀ ਅਕਾਲ।
ਆਏ ਹਾਏ, ਰੂਹ ਖੁਸ਼ ਹੋ ਗਈ ਤੇਰੀ ਸਤਿ ਸ੍ਰੀ ਅਕਾਲ ਨੂੰ ਤਾਂ ਮੈਂ ਉਡੀਕਦਾ ਤਾ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਕਿਆ ਗੱਲ, ਤੂੰ ਆਉਂਦੀ ਓ ਪਾਣੀ ਪੀਣ ਲੱਗ ਗਈ ਕਿ ਨੋਟ ਮੰਗ ਲਿਆ ਪਿੰਦਰ ਨੇ ਦਿੱਤਾ?
ਹਾਂਜੀ ਭਾਜੀ। ਨਾ, ਨੋਟ ਤਾਂ ਇਸੇ ਕੋਲ ਆ।
ਨਹੀਂ, ਤੇਰੇ ਕੋਲ ਐਡਾ ਪਰਸ ਚੱਕਿਆ ਪਿਆ ਤਾਂ ਖਾਲੀ ਆ।
ਹੂੰ ਹੈਗੇ ਆ।
ਮੇਰਾ ਖਾਲੀ ਪਿਆ
ਤੇਰਾ ਤਾਂ ਖਾਲੀ ਹੋ ਰਹਿਣਾ ਤੇ ਤੇਰੇ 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 ਕੋਲ ਤਾਂ ਜਿਹੜੇ ਪੈਸੇ ਆ ਗਏ ਉਹ ਰਹਿੰਦੇ ਨਹੀਂ ਹੈਗੇ। ਚਲੋ ਫਿਰ ਲੋ ਵਾਹਿਗੁਰੂ ਦਾ ਨਾਮ।
ਤਾਂ ਮੇਰੇ ਗੂਗਲ ਪੇ ਏਟੀਐਮ।
ਗੂਗਲ ਪੇਟੀਐਮ ਚਲਾ ਲਾ, ਅਕਾਊਂਟ 'ਚ ਪੈਸੇ ਪਵਾਈ ਜਾਈ।
ਤੁਸੀਂ ਆ, ਤੁਸੀਂ ਤੁਸੀਂ
ਤੁਸੀਂ
ਤੁਸੀਂ ਮੇਰੇ ਗੂਗਲ ਪੇ, ਮੇਰੇ ਏਟੀਐਮ, ਮੇਰਾ ਘਰ ਵਾਲਾ, ਮੇਰਾ ਜੀਵਨ ਸਾਥੀ।
ਕਿਆ? ਅੱਛਾ ਠੀਕ ਆ। ਪੰਪ ਹੋਰ
ਇੰਨੇ ਕੁ ਪੰਪ ਦੇ ਦਿਓ, ਘਰ ਵਾਲੇ ਨੂੰ ਦਵਾ ਦੂੰਗੇ।
ਰੀਤ ਨੂੰ ਤਾਂ ਸਾਹਮਣੇ ਦਰਵਾਜ਼ਾ ਦੂਆ ਆਟੋ ਲੱਗਿਆ ਵਾ ਜੀ ਸੈਂਸਰ ਵਾਲਾ, ਉਹਨੂੰ ਦੇਖ ਦੇਖ ਖੁਸ਼ ਹੋਈ ਜਾਂਦੀ ਹੈ ਤਾਂ ਆਪੇ ਖੁੱਲ ਜਾਂਦਾ। ਕਹਿੰਦੀ
ਰੀਤ ਨੂੰ ਆਪਣੇ ਕੱਪੜਿਆਂ ਦਾ ਕਿੰਨਾ ਚਾਅ ਹੋਣ ਲੱਗ ਗਿਆ, ਮੈਂ ਤਾਂ ਹੈਰਾਨ ਹੋ ਗਿਆ।
ਉਹ ਨਹੀਂ, ਉਹਨੂੰ ਦਰਵਾਜ਼ੇ ਦਾ ਚਾਅ ਆ ਵੀ ਦਰਵਾਜ਼ਾ ਆਪੇ ਖੁੱਲਦਾ, ਉਹ ਖੁੱਲ ਗਿਆ।
ਵਾਹਿਗੁਰੂ ਸਤਿਨਾਮ। ਕਿੱਡੇ ਕਿੱਡੇ ਸ਼ੋਰੂਮ ਖੁੱਲ੍ਹ ਗਏ ਜੀ, ਹਿਸਾਬ ਹੀ ਨਹੀਂ ਕੋਈ। ਤੇ ਹਾਂ ਫੁੱਲੀ ਏਸੀ ਕਿੱਧਰ ਆ? ਪੁੱਛੋ ਉਹਨਾਂ ਨੂੰ ਬੱਚਿਆਂ ਦੇ ਕੱਪੜੇ ਕਿੱਧਰ ਆ? ਬੱਚੇ ਔਰ ਜੈਂਟਸ ਉੱਪਰ ਆ ਜੀ। ਠੀਕ ਹੈ ਸਰ। ਬੱਚੇ ਤੇ ਜੈਂਟਸ ਉੱਪਰ, ਇਹ ਸਾਰਾ ਲੇਡੀਜ਼ ਆ ਜੀ। ਫਿਰ ਲੇਡੀਜ਼ ਇਹਨਾਂ ਨੂੰ ਪਤਾ ਵੀ ਜ਼ਿਆਦਾ ਆਉਂਦੀਆਂ ਜਾਂਦੀਆਂ ਰਹਿੰਦੀਆਂ ਬੀਬੀਆਂ ਭੈਣਾਂ, ਉਹਦੇ ਕਰਕੇ ਫਿਰ ਉਹਨਾਂ ਦਾ ਸਾਰਾ ਸਮਾਨ ਥੱਲੇ ਲੱਗ ਗਿਆ। ਕਿਹਦੇ ਵਾਸਤੇ ਲੈਣਾ? ਕਰਨਵੀਰ ਵਾਸਤੇ? ਉਹ ਆਊਗਾ ਪੁੱਤ ਨਾਲ, ਆਏ ਕਿਵੇਂ ਲੈ ਲੂੰਗੀ ਤੂੰ? ਹਾਏ ਕਿੰਨਾ ਸੋਹਣਾ।
ਆਰੇ ਲੋਕਾਂ ਨੂੰ ਵੀ
ਉਹ ਪੁੱਤ ਕਰਨਵੀਰ ਜੀ ਤਾਂ ਨਾਲ ਆਊਗਾ ਫੇਰ ਲੈ ਹੋਣਾ। ਹਾਂ
ਇਹ ਕਿੰਨੇ ਸੋਹਣੇ ਸੈਂਡਲ ਆ,
ਕਿੰਨਾ? ਛੇ ਸੌ ਨੜਿਨਵੇਂ ਰੁਪਈਆ ਲੱਗਿਆ ਵਾ ਪ੍ਰਾਈਜ਼।
ਕਲਰ ਕਿੰਨਾ ਪਿਆਰਾ।
ਕਰ ਲਾ ਸੁਰਿੰਦਰ ਕੋ ਸਿਲੈਕਟ, ਤੇਰਾ ਘਰ ਵਾਲਾ ਕਹਿੰਦਾ ਲੈ ਲੈ, ਕੋਈ ਚੱਕਰ ਨਹੀਂ।
ਵੱਡੇ ਆ ਨਾ ਮੇਰੇ।
ਨੰਬਰ ਤਾਂ ਹੋਰ ਹੋਣਾ ਇਹਨਾਂ ਦਾ ਉੱਪਰ ਥੱਲੇ
ਆ ਵੀ ਦੇਖ ਲਓ,
ਆ ਵੀ ਉਹ
ਉਹ ਕਿੰਨੇ ਪਿਆਰੇ ਆ ਨਾ।
ਸਭ ਕੁਛ ਪਿਆਰਾ ਇੱਥੇ, ਸਭ ਕੁਛ ਨਿਆਰਾ,
ਉੱਪਰ ਵੀ ਪਈਆਂ, ਜ਼ਿਆਦਾ ਵਧੀਆ ਲੈਣੇ।
ਜ਼ਿਆਦਾ ਵਧੀਆ। ਇਹਨਾਂ ਦੇ ਸਾਰਿਆਂ ਦੇ ਲੱਗੇ ਪਏ ਆ ਰੇਟ ਦੇ ਨਾਲ। ਸੁਰਿੰਦਰ ਨੇ ਕਾਲਾ ਹੀ ਸੂਟ ਪਾਵਾ, ਕਾਲਾ ਹੀ ਸੈਂਡਲ ਪਸੰਦ ਲੱਗੀ ਵੀ ਕਰਨ।
ਦੇਖੋ ਤਾਂ ਬੜਾ ਜ਼ਿਆਦਾ ਹੈ।
ਬੜਾ ਹੈ। ਹੂੰ ਸੁਰਿੰਦਰ ਆਉਂਦਾ ਨਹੀਂ ਅੰਕਲ, ਤਾਂ ਤਾਂ ਸਸਤੀ ਆ, ਆਹ ਤਾਂ ਚਾਰ ਸੌ ਨੜਿਨਵੇਂ ਰੁਪਏ ਦਾ ਹੈ।
ਨਹੀਂ ਭਾਜੀ।
ਇਹ ਵੀ ਚਾਰ ਸੌ ਨੜਿਨਵੇਂ ਰੁਪਏ ਦਾ ਹੀ ਆ।
ਲੈ ਗਈ ਤੇ ਗੱਲ ਹੋ ਗਈ।
ਆਹ ਇਹ ਵੀ ਚਾਰ ਸੌ ਨੜਿਨਵੇਂ ਦਾ ਹੀ ਆ। ਕਿਹੜਾ ਡਿਜ਼ਾਈਨਰ
ਸਭ ਦੀ ਅਲੱਗ ਅਲੱਗ
ਆ? ਬੈਗ ਤਾਂ ਪਹਿਲਾਂ ਹੀ ਲੈ ਲਿਆ, ਕਿੱਥੇ ਤੇ ਲੈ ਲਿਆ?
ਉਹਨਾਂ ਨੇ ਦਿੱਤਾ ਹੈ।
ਅੱਛਾ ਉਹਨਾਂ ਨੇ ਦੇਤਾ ਹੈ। ਹਜੇ ਵਿੱਚ ਵਿੱਚ ਮੇਨਟੇਨੈਂਸ ਦਾ ਕੰਮ ਆ ਜਾ ਯਾਰ, ਥੱਕ ਗਿਆ ਕਿ ਘਰ ਵਾਲੇ ਨੂੰ ਕੋਈ ਸਮਾਨ ਨਾ ਦਵਾਉਣਾ ਪੈ ਜਾਵੇ ਤਾਂ ਪਿੱਛੇ ਨੂੰ ਬੈਠੀ ਜਾਂਦਾ। ਸੁਰਿੰਦਰ ਚਾਬੀ ਦੇ ਕੇ ਰੱਖਿਆ ਕਰ, ਚੁੰਡੀ ਚੰਡ ਜੇ ਵੜਤੀ ਜਾਂ ਦੇਖਦਾ ਢਿੱਲਾ ਜਾ ਪੈਂਦਾ, ਆਏ ਨਹੀਂ ਲੋਟ ਆਉਣਾ ਕੰਮ। ਰੀਤ ਹੋਰੀ ਆ ਜਾ ਪੁੱਤ, ਕੱਲੀ ਨਾ ਜਾ। ਹਾਂ ਆਇਆ ਨਹੀਂ ਕੁਛ ਅਕਲ ਚ? ਲਾਹੌਰੇ ਕੁਛ ਚੱਕਦੀ ਫਿਰੀ ਜਾਂਦੀ, ਪਰਫਿਊਮ ਲੈਣ ਕੇ ਆਈ ਹੈ।
ਚਲ ਚੈੱਕ ਕਰਨ ਚ ਕੋਈ ਹਰਜ
ਚੈੱਕ ਨਹੀਂ ਕਰੀਦਾ। ਜਿਹੜਾ ਸਮਾਨ ਪਹਿਲਾਂ ਸਮਾਨ ਖਰੀਦੋ ਜਿਹੜਾ ਖਰੀਦਣ ਵਾਲਾ, ਉਹਦੇ ਬਾਅਦ ਚੈਕਿੰਗ ਕਰੋ ਜਿਹੜੀ ਚੈਕਿੰਗ ਕਰਨੀ ਹੈ। ਵਾਹਿਗੁਰੂ ਸਤਨਾਮ, ਵਾਹਿਗੁਰੂ ਸਤਨਾਮ, ਵਾਹਿਗੁਰੂ ਸਤਨਾਮ, ਵਾਹਿਗੁਰੂ ਵਾਹਿਗੁਰੂ। ਜਿਹੜੇ ਹੁਣ ਇਹਨੂੰ ਫਰਾਕ ਫਰੂਕ ਜੀ ਚਾਹੀਦੀ ਹੈ ਰੀਤ ਵਾਸਤੇ, ਉਹ ਨਹੀਂ ਮਿਲਣੀ। ਹੌਲੀ ਪੁੱਤ ਹੌਲੀ, ਕਿੱਧਰ ਤੇ ਆਈ ਹੈ?
ਮਾਦੇ ਤੇ ਆਈ।
ਉਹੀ ਨਾ ਸੱਟ ਖਾ ਲਈ। ਰੀਤ ਤਾਂ ਜ਼ਿਆਦਾ ਹੀ ਮਸਤੀ ਫਿਰਦੀ ਅੱਜ।
ਮੰਮਾ, ਮੇਰੇ ਪਾਸ ਪੰਜ ਸਾਲ ਵਾਲੀ ਦੇਖੀ ਹੈ।
ਨਹੀਂ ਪੁੱਤ, ਨਾ ਮੇਰੇ ਕੋਲ ਸਮਝ ਨਹੀਂ।
ਲੈ ਲਾ। ਇਹ ਛੋਟੀ ਹੈ।
ਕਿਆ ਹੋਣਾ ਇਹਨੂੰ, ਕਿਆ ਲੈਣਾ, ਕਿਆ ਤਾਂ ਆਦਾ ਕੁਛ।
ਠੀਕ ਨਹੀਂ।
ਹਾਂ,
ਆਪ ਲੈ ਲਓ।
ਉਹ ਦਿੱਤਾ ਜਾਕਟ ਜੀ ਰੀਤ ਦੇ ਉਹ ਨਹੀਂ ਪਸੰਦ।
ਅੱਜ ਥੱਲੇ ਲਗਾਉਂ ਕੁਛ।
ਨਹੀਂ, ਇੱਧਰ ਆ ਜਾ, ਸੀਸਾ ਟੁੱਟ ਜਾਂਦਾ ਹੁੰਦਾ। ਚੱਲ ਉੱਧਰ।
ਥੱਲੇ ਤਰ ਗਾਮਾ।
ਕਿਆ ਹੋਏ? ਆ ਜਾ ਇੱਧਰ, ਆ ਜਾ ਇੱਧਰ, ਆ ਜਾ ਇੱਧਰ, ਆ ਜਾ ਤੂੰ
ਆਜੋ, ਮੈਂ ਦਿਖਾਵਾਂ ਕੁਛ ਕੁਛ ਦਿਖਾਵਾਂ, ਰੱਖੋ।
ਪੌੜੀਆਂ ਆ ਜਾ, ਆ ਜਾ।
ਆ ਪੌੜੀਆਂ ਪੌੜੀਆਂ ਪਰ ਥੱਲੇ।
ਹਾਂ ਚੱਲ, ਉਹ ਤੇ ਮੰਮਾ ਨੇ ਤੇਰੇ ਵਾਸਤੇ ਕੱਪੜੇ ਕਰ ਲਏ ਸਿਲੈਕਟ, ਤੂੰ ਇੱਥੇ ਖੜੀ ਰਹਿ। ਚੱਲ ਉਹਦੇ ਨਾਲ ਦੇਖ ਲੈ ਕੁਛ।
ਹਾਂ, ਦੇਖਿਓ ਤਾਂ ਦੋ ਤੋਂ ਪੰਜ, ਪੰਜ ਤੋਂ ਦੋ ਸਾਲ ਦੇ ਬੱਚੇ ਦੇ ਹੈ।
ਹਾਂ,
ਪੈਂਟ ਲੈਣੀ।
ਇਹਦੇ ਆ ਵੀ ਜਾਊਗੀ, ਬੜੀ ਲੈ ਤਾਂ ਪੂਰੀ ਪੂਰੀ ਹੈ।
ਪੈਂਟ अब ਮੰਮੀ, ਆਪਣੇ ਪੈਂਟ ਦੇਖੀ ਆ ਕੇ।
ਆ ਬੜਾ ਇੱਕ ਨੰਬਰ ਬੜਾ ਲੈ।
ਪੈਂਟ
ਨਹੀਂ ਤੇ
ਹਾਂ, ਇਹ ਆ,
ਪੈਂਟ ਲੈਣੀ ਹੈ ਪੈਂਟ।
ਫਰੰਟ ਵੀ ਦੇਖਦੀ ਹਾਂ।
ਇਹ ਹੈ ਮੇਰੀ ਪੈਂਟ, ਚਲੋ।
ਰੱਖ ਦੇ ਇਹਨੂੰ ਹਜੇ।
ਇਹ ਤਾਂ ਬਹੁਤ ਬੜੀ ਆ।
ਓਕੇ, ਫੇਰ ਤਾਂ ਆ ਲੈ ਲੈਣੀ ਹੈ।
ਇਹ ਰੁਕ ਜਾ। ਇੱਕ ਤਾਂ ਖਾਤੇ ਨੇ ਜਾਂਦਾ ਉੱਪਰ ਰੱਖੋ ਆ ਗਬਲੀ।
ਕਿਹੜੀ ਤਾਰਨੀ ਹੈ? ਲੈ ਐਨ ਸਹੀ ਸਹੀ ਆਉਣੀ। ਰਹੀ ਤਾਂ ਪਤਾ ਨਹੀਂ ਕਿਆ ਉਧਰ ਲੱਭੀ ਜਾਂਦੀ ਹੈ, ਕਿਆ ਲੱਭਦੀ ਹੋਰ?
ਬਸ।
ਇਹਨੇ ਉੱਪਰ ਤੇ ਟੁੱਟ ਕੇ ਹੀ ਗਿਰ ਜਾਣਾ। ਆ ਜਾ ਆ, ਮਾ ਮਾਮੀ ਮਾਮੀ ਦਾ ਹੱਥ ਫੜ ਲੈ ਜਾ।
ਨਾ ਨਾ ਨਾ।
ਹਾਂ,
ਇਹ ਮੈਨੂੰ ਮੁੰਡਿਆਂ ਦੇ ਲੱਗਦੇ ਆ। ਕਰ ਲਈ।
ਆ ਆਹੀ ਆ, ਹਾਂ, ਇਹ ਰੀਤ ਵਾਲੀ ਲੇਡੀਜ਼ ਆ।
ਦੇਖ ਲਾ, ਸ਼ਰਟ ਵੀ ਸੋਹਣੀ ਆਉ, ਪੈਂਟ ਵੀ।
ਸ਼ਰਟ ਠੀਕ ਆ ਇਹ, ਲਾ ਕੇ ਦੇਖ ਲਾ ਉਹਦੇ।
ਇਹ ਨਾ ਬੇ ਚੱਲ ਰਿਹਾ।
ਲੈ ਲੈ,
ਹਾਂ, ਲੈ ਲਾ। ਉਹਨੇ ਕੀ ਉਹਨੇ ਦੇਖੀ
ਦੇਖਿਆ ਨਹੀਂ?
ਇਹਨੂੰ ਤਾਂ ਦੇਖ, ਇਹਨੂੰ ਫੜਨਾ ਪੈਣਾ ਇਹਨੇ ਹੁਣ ਕੋ- ਇੱਥੇ ਖਲਾਰਾ ਪਾਉਣਾ।
ਰੀਤ।
ਆ ਦੇਖੀ।
ਮਾਰ ਪੈਣੀ ਆ ਹੁਣ ਤੇਰੇ।
ਆ ਕਿਵੇਂ ਆ?
ਸੋਹਣੀ ਆ ਤਾਂ।
ਦੇਖ ਲਾ।
ਘਰ ਨੂੰ ਕੀ ਕਹਿਣੀ ਆ, ਰੋਪੜ ਰੋਪੜ ਨੂੰ। ਉਰੇ ਆ।
ਰੀਤ ਹੋ ਰਿਹਾ ਪੁੱਤ, ਰੀਤ।
ਚਵਟੀ।
ਹਾਂ,
ਮੰਮੀ, ਉਨਕੋ ਦੇਖੀ ਕੋਟ।
ਤੈ ਕੋਟ ਕਿਆ ਕਰਨਾ? ਤੇਰੀ ਮਾਸੀ ਲੈ ਕੇ ਆਈ ਏਡਾ ਬੜਾ ਕੋਟ ਤੇਰੇ ਵਾਸਤੇ ਹੈ।
ਲੈ ਲੋ।
ਓ ਸਾਰਾ ਸਟੋਰ ਘੁੰਮਿਆ ਜੀ, ਪਰ ਸਮਾਨ ਥੋੜਾ ਜਿਹਾ ਪਸੰਦ ਹੈ। ਮਤਲਬ ਇਹਨੂੰ ਤਾਂ ਹੁਣ ਸ਼ੁਭਰੀਤ ਨੂੰ ਨਾ ਕੁਛ ਪਾਰਟੀ ਵੀਅਰ ਚਾਹੀਦਾ ਸੀ, ਤੇ ਹੁਣ ਜਿਹੜਾ ਥੋੜਾ ਜਿਹਾ ਸਮਾਨ ਲਿੱਤਾ ਉਹਦੀ ਬਿਲਿੰਗ ਹੋ ਰਹੀ ਹੈ ਇੱਧਰ। ਇਹਨੂੰ ਟੀ ਸ਼ਰਟਾਂ ਜਿਹੀਆਂ ਲੈ ਲਈਆਂ ਤੇ ਦੋ ਕੁ ਕਰਨ ਨੂੰ ਲੈ ਲਈਆਂ ਟੀ ਸ਼ਰਟਾਂ।
ਪਾਪਾ, ਗੱਡੀ ਚੱਕ ਲੋ।
ਨਹੀਂ ਪੁੱਤ।
ਪਾਪਾ ਆ ਗਿਆ।
ਹਾਂ, ਇਹ ਪੁੱਤ ਪਰਫਿਊਮ ਹੈ।
ਇਹਨੂੰ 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 ਇਹ ਕਿਹਨੂੰ ਹੈ?
ਹਾਂ, ਤੈਂ ਕਿਆ ਕਰਨਾ ਇਹ? ਉਹ ਕਿਹਨੂੰ ਨਹੀਂ ਹੈਗਾ ਇਹ।
ਕਿਹਨੂੰ ਹੈ?
ਇਹ ਹੈਗਾ ਪਰਫਿਊਮ।
ਕਿਹਨੂੰ?
ਇਹ ਵੂਮਨ ਹੈ, ਇਹ ਸ਼ੇਵਿੰਗ ਦੀ ਹੈ ਕਰੀਮ ਕੋਈ ਇੱਕਣੀ ਆ ਕੁਛ। ਮੈਂ ਤਾਂ ਉਹ ਕਹੀ ਜਾਂਦਾ ਇਹਨੂੰ। ਕਿੰਨਾ ਬਣਿਆ? ਚੱਲ ਦੇ ਦੇ।
ਅਬ ਚੁੱਪ ਤਾ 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 ਤਾ।
ਅਜੇ ਉਧਰ ਬਿੱਲ ਵੀ ਹੋਗਾ ਤੇ ਤੁਸੀਂ ਸਮਾਨ ਸਿਲੈਕਟ ਕਰਦੇ ਖੜੇ। ਬਸ ਰੱਖਤਾ ਇਹਨੇ ਤਾਂ ਫੇਰ ਨਹੀਂ ਕੱਢਿਆ, ਸੋਹਣਾ ਨਹੀਂ ਲੱਗਾ। ਚੱਲ ਬਸ ਤੁਸੀਂ ਤਾਂ ਪਤਾ ਨਹੀਂ ਕਿੱਥੇ ਕਿੱਥੇ ਘੁੰਮਾਉਣਾ।
ਤਾਂ ਦੇਖੀ ਆ।
ਪੈਂਚਲ ਤੋਂ।
ਪਹੁੰਚ ਗਏ ਜੀ ਪਰਪਲ ਯੂਨਾਈਟਿਡ ਚ।
ਚੱਲ, ਪੈਂਟ ਸ਼ਰਟ ਹੀ ਨਹੀਂ ਲਈ ਜਾਣੀ ਆ, ਖੜੀ ਹੋ।
ਇਹਦਾ ਪੈਂਟ ਸ਼ਰਟ ਆ ਪਰੇ ਮਸਤ ਹੋਈ ਵੀ ਆ। ਰੀਤ, ਹਾਏ ਫਸ ਗਏ ਵਾਲ, ਲੱਗਿਆ ਪਤਾ ਹੁਣ।
ਫਸ ਗਏ ਵਾਲ, ਵਾਲ ਫਸ ਗਏ।
ਔਰ ਜੀ ਫਰਾਕ ਨਹੀਂ ਇਹਨੇ ਲੈਣੀ, ਇਹਨੇ ਨਾ ਫਰਾਕ ਪਾਉਣੀ ਹੈ, ਪੈਂਟ ਸ਼ਰਟ ਪੈਂਟ ਸ਼ਰਟ ਲੈਣੀ ਹੈ।
ਮੈਂ ਨਾ ਤੇਰਾ ਥੱਪੜ ਲਾ ਕੇ ਬੈਠ।
ਲੈ, ਹੋਰ ਬਥੇਰੇ ਕੱਪੜੇ ਪਏ ਆ।
ਹੈ ਤਾਂ ਸੋਹਣੇ ਆ, ਮੈਂ ਦੇਖ ਲੈਂਦੀ।
ਆਇਆ ਚੱਲ ਦੇਖ ਕਿਹੜਾ ਲੈਣਾ, ਆ ਜਾ ਛੇਤੀ ਕਰ, ਜੇ ਛੇਤੀ ਉੱਠਿਆ ਪੁੱਤ, ਦੋ ਮਿੰਟ ਲਾ ਤਾਂ ਦੌੜਨਾ ਨਹੀਂ, ਮੈਂ ਦੌੜਨਾ ਨਹੀਂ ਹੈਗਾ।
ਉਰੇ ਆ ਫਿਰ।
ਹਾਂ
ਆ ਗਈ, ਆ ਗਈ, ਆ ਗਈ। ਇਹ ਵਾਲੀ ਵੀ ਲੈ ਲਾ, ਇਹ ਵਾਲੀ ਵੀ ਲੈ ਲਾ।
ਲੈ ਆ ਵੀ ਲੈ ਲਾ, ਆ ਵੀ ਲੈ ਲਾ, ਆ ਵੀ ਲੈ ਲਾ, ਆਹੀ ਕੁਛ ਹੋਈ ਜਾਣਾ ਇਹਦਾ।
ਬਸ ਕਰ, ਲੈ ਲਾ, ਪਹਿਲਾਂ ਮੈਂ ਦੇਖੂੰਗੀ।
ਜਿਹੜਾ ਇਹਦੇ ਆਊਗਾ ਉਹੀ ਦੇਖਣਾ ਪੈਣਾ ਸਿਸਟਮ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਆ ਨਹੀਂ ਇਹਦੇ ਵਧੀਆ ਲੱਗਣਾ ਇਹਦਾ।
ਤੁਹਾਨੂੰ ਪਾਰਟੀ ਵੇਅਰ ਚਾਹੀਦਾ ਜਾਂ ਕੈਜੂਅਲ ਚਾਹੀਦਾ ਜੀ?
ਹਾਂ, ਪਾਰਟੀ ਵੀਅਰ ਚਾਹੀਦਾ ਮੈਰਿਜ ਤੇ ਪਾਉਣ ਵਾਸਤੇ।
ਹੂੰ, ਪਾਰਟੀ ਵਿੱਚ
ਅੱਛਾ ਜੀ।
ਹਾਂ,
ਫਿਰ ਜਾਂ ਫਰੋਕਸ ਵਗੈਰਾ ਹੋਣਗੀਆਂ ਜਾਂ ਇੱਦਾਂ ਦੀਆਂ ਡਰੈਸਿਸ ਜਾਂ ਇੱਕ ਇੱਦਾਂ ਦਾ ਟੋਪ ਹੈ ਜੀ।
ਕੁੜੀ ਪੈਂਟ ਸ਼ਰਟ ਤੇ।
ਇਹਦਾ ਵਾਈਟ ਕਲਰ ਤਾਂ ਨਹੀਂ ਨਹੀਂ ਰੱਖਣਾ ਯਾਰ,
ਨਹੀਂ, ਬਲੈਕ ਕਲਰ ਵੀ ਹੈਗਾ ਜੀ।
ਨਹੀਂ, ਏਦਾਂ ਦਾ ਨਹੀਂ।
ਬਲੈਕ ਵੀ ਨਹੀਂ ਚੱਲਣਾ।
ਮੰਮਾ, ਆ ਜਾ, ਮੈਂ ਦਿਖਾਵਾਂ ਕਿ ਚੱਪਲਾਂ ਲੈਣੀਆਂ ਮੈਂ।
ਹਾਂ, ਕਿਹਦੇ ਵਾਸਤੇ?
ਮੰਮੀ, ਮੈਂ ਆਪਣੇ ਬਾਅਦ ਚੱਪਲਾਂ ਲੈਣੀਆਂ ਬਾਹਰ।
ਆ ਫਿਰ ਜਿਹੜੀਆਂ ਪਾਈ ਪਾਇਰਾਂ ਚ ਪਾਈ ਵੀ ਆ, ਉਰੇ ਛੱਡ ਜਾ।
ਇਹ ਤਾਂ ਗੰਦੀ ਆ, ਇਹ ਨਹੀਂ।
ਹਾਂ, ਕਿਹਨੇ ਕਰੀਆਂ ਗੰਦੀਆਂ ਇਹ?
ਮਿੱਟੀ ਹੋ ਗਈ, ਮਿੱਟੀ ਨਾ।
ਹਾਂ, ਕੀ ਮਿੱਟੀ ਨਾਲ? ਤੈਨੂੰ ਕਿਹਨੇ ਕਹਿੰਦਾ ਮਿੱਟੀ 'ਚ ਟੱਪਣ ਨੂੰ? ਹੋ ਪਤਾ ਨਹੀਂ।
ਪਤਾ ਨਹੀਂ। ਲੈ ਲਾ।
ਲੈ ਲੈ, ਲੈ ਲੈਂਦੇ ਆ।
ਹਾਂ, ਆਉਂਦਾ ਕੁਛ ਅਕਲ ਤੇ ਚੱਪਲਾਂ ਚੁੱਪਲਾਂ 'ਚ ਵੜ ਗਈ ਤੂੰ ਤਾਂ ਆ ਕੇ।
ਮੈਂ ਤਾਂ ਹਲੇ ਦੇਖਦੀ ਆ ਨਾ ਕੱਪੜੇ।
ਇਹ ਬੂਟ ਲੈ ਲਾ, ਬੂਟ।
ਤੇਰੀ ਹੁਣ ਕਟਾਈ ਹੋ ਜਾਣੀ।
ਬੂਟ ਲੈ ਲਓ।
ਨਹੀਂ, ਮੇਰੀ ਨਹੀਂ ਕੋਈ ਸਮਝ ਚ ਆਉਂਦਾ, ਫਰਾਕ ਹੀ ਦਿਖਦੀ ਸੀ ਮੈਂ ਤਾਂ, ਉਹ ਵਧੀਆ ਲੱਗੀ।
ਪਹੁੰਚ ਗਏ ਜੀ ਅਸੀਂ ਲੰਡਨ ਬੈਰੀ ਵਾਲਿਆਂ ਦੇ। ਤੇ ਇੱਧਰ ਮੇਰਾ ਸਾਲਾ ਸਾਹਿਬ ਕਹਿੰਦੇ ਜੀ ਮੈਂ ਬਲੇਜ਼ਰ ਲੈਣਾ। ਮੰਨ ਲਓ ਜੀ ਤੁਹਾਨੂੰ ਬ੍ਰਾਂਡਡ ਦਵਾਵਾਂਗੇ ਵਾਹਿਗੁਰੂ ਦੀ ਕਿਰਪਾ ਨਾਲ। ਉਹ ਸਾਹਮਣੇ ਮਿਰਰ ਲੱਗਿਆ ਵਾ ਜੀ, ਉਹਦੇ 'ਚ ਚੈੱਕ ਕਰੋ। ਹਾਂ, ਖੁੱਲਾ
ਥੋੜਾ ਖੁੱਲਾ ਚਾਹੀਦਾ ਐਕਸਲ ਖੁੱਲਾ ਲੱਗਦਾ ਜੀ? ਖੁੱਲਾ ਵੀ ਕੋਈ ਟਾਈਟ ਆ ਇਹ।
ਟਾਈਟ ਆ ਥੋੜਾ ਜਿਹਾ, ਤਕੜਾ ਮੁੰਡਾ ਜ਼ਿਆਦਾ।
ਓਕੇ, ਹਾਂਜੀ, ਟਾਈਟ ਹੈ।
Double X L.
Double X L tight.
ਮੈਨੂੰ ਐਂ ਲੱਗਦਾ ਵੀ ਤੇਰੇ ਸਾਈਜ਼ ਦਾ ਹੁਣ ਬਲੇਜ਼ਰ ਮਿਲਣਾ ਹੀ ਨਹੀਂ, ਸਵਾਉਣਾ ਹੀ ਪਊਗਾ।
ਨਹੀਂ, ਡਬਲ ਐਕਸਲ ਵੀ ਹੋਵੇ ਆ। ਡਬਲ ਐਕਸਲ ਹੀ ਸੀਗਾ ਭਾਜੀ। ਨਹੀਂ, ਡਬਲ ਐਕਸਲ ਨਹੀਂ, ਫਿਰ ਐਕਸਲ ਆ ਇਹ।
ਇਹਦੇ 'ਤੇ ਪੱਟ ਲਓ, ਚੈੱਕ ਕਰ ਲਓ, ਉਹੀ ਨਾ ਡਰਾਈ ਜਾ ਯਾਰ। ਮੈਂ ਬਹੁਤ ਉਮੀਦ ਲੈ ਕੇ ਆਇਆ ਉਰੇ ਨੂੰ ਇਹਨੂੰ। ਮੈਂ ਆਪਣੀ ਮੈਰਿਜ ਦਾ ਕੋਟ ਤੁਹਾਡੇ ਹੀ ਲੈ ਕੇ ਗਿਆ ਹੋਇਆ ਉਰੇ ਤੇ, ਤਾਂ ਹੀ ਲੈ ਕੇ ਆਇਆ ਮੈਂ ਇਹਨੂੰ ਉਰੇ।
ਇੱਕ ਮਿੰਟ ਰਵੀ, ਆਪਣਾ ਫੋਨ ਦੇ ਦੇ।
ਲਓ ਜੀ, ਆਹ ਟਰਾਈ ਕਰੋ।
ਤੇ ਆ ਦੇ ਦੇ ਮੈਨੂੰ।
ਇਹ ਵੀ ਮੈਨੂੰ ਟਾਈਟ ਜਿਹੀ ਲੱਗਦਾ ਕੁਛ ਕਿ ਠੀਕ ਆ।
ਨਹੀਂ, ਉਹ ਤੋਂ ਥੋੜਾ ਖੁੱਲ੍ਹਾ ਹੈ।
ਤੇਰੀ ਆਹ ਥੱਲੇ ਬਾਹਾਂ ਬਾਹਾਂ ਕਰਕੇ ਨਾ ਥੋੜਾ ਜਿਹਾ ਜਿਹੜਾ ਬਾਹਾਂ ਜੀਆਂ ਆਹ ਥੱਲੇ ਤੇਰੀ ਸ਼ਰਟ ਬਹੁਤ ਮੋਟੀ ਪਈ ਵੀ ਹੈ ਨਾ।
ਨੀਚੇ ਛੱਡਿਓ ਭਾਜੀ, ਵੈਸੇ ਬਾਂਹ ਨੀਚੇ
ਨਹੀਂ ਮੋਟੀ।
ਹਾਂ, ਇਹਨਾਂ ਨੇ ਸੈਟਿੰਗ,
ਛੱਡਿਓ ਇੱਕ ਵਾਰੀ। ਵੈਸੇ ਨਾ ਡਬਲ ਐਕਸਲ ਠੀਕ ਹੈ, ਕਿਉਂਕਿ ਥ੍ਰੀ ਐਕਸਲ ਫਿਰ ਤੁਹਾਡਾ ਹੱਥ ਤੱਕ ਕਵਰ ਕਰਨਾ ਹੀ ਉਹਨੇ, ਕਿਉਂਕਿ ਸਾਈਜ਼ ਸਾਰੇ ਪਾਸੇ ਤੋਂ ਵਧਣਾ ਨਾ ਹੀ ਉਹਦਾ।
ਹਾਂ, ਉਹਨਾਂ ਸਾਈਜ਼ ਸਾਰੇ ਪਾਸੇ ਤੇ ਹੀ ਵਧਣਾ ਫਿਰ ਉਹਦਾ।
ਬਾਕੀ ਐਵੇਂ ਆ ਵੀ ਜ਼ਿਆਦਾਤਰ ਤਾਂ ਇੱਕ ਬਟਨ ਹੀ ਲਾਉਂਦੇ ਆ ਆਪਾਂ, ਵੈਸੇ ਤਾਂ ਖੁੱਲ੍ਹਾ ਹੀ ਰੱਖਦੇ ਆ।
ਹੂੰ ਹੂੰ ਨਹੀਂ, ਮੈਂ ਤਾਂ ਬਟਨ ਵੀ ਨਹੀਂ ਲਾਉਂਦਾ ਮੈਂ ਤਾਂ
ਹਾਂਜੀ, ਕਿਉਂਕਿ
ਬਟਨ ਲਾਉਣੀ ਨਹੀਂ, ਉਹਦਾ ਢਿੱਡ ਮੇਰੇ ਵਰਗਾ ਹੀ ਬਾਹਰ ਨੂੰ।
ਮੈਂ ਬਟਨ ਨਹੀਂ ਲਾਉਂਦਾ।
ਫੰਕਸ਼ਨ ਤੇ ਤਾਂ ਆਪਾਂ ਹਲਕਾ ਜਿਹਾ ਖੁੱਲ੍ਹਾ ਹੀ ਰੱਖਦੇ ਆ। ਸਾਈਜ਼ ਤਾਂ ਤੁਹਾਡੇ ਡਬਲ ਐਕਸਲ ਪਰਫੈਕਟ ਆ ਜਾਣਾ।
ਹਾਂ ਹਾਂ
ਨਹੀਂ, ਠੀਕ ਹੈ।
ਠੀਕ ਆ।
ਹਾਂ, ਸ਼ਰਟ
ਆਹ ਬਲੈਕ ਕਲਰ ਚ ਲੈਣਾ ਹੁਣ ਤਾਂ।
ਨਹੀਂ, ਸ਼ਰਟ ਤੁਸੀਂ ਦੇਖੀ ਹੋ ਕਿਹੋ ਜਿਹੀ ਆ।
ਸ਼ਰਟ ਤੇਰੀ ਮੋਟੀ ਆ ਉਹ।
ਹਾਂ
ਹਾਂ, ਸ਼ਰਟ ਉਹ ਜਿਹੜੀਆਂ ਉਹ ਸ਼ਰਟਾਂ ਵੀ ਉਹਦੇ ਨਾਲ ਦੀ ਹੈ।
ਹਾਂ ਹਾਂ
ਉਹ ਚੀਜ਼ ਹੈ ਜੀ।
ਹਾਂ, ਇਹਦੇ ਥੱਲੇ ਤਾਂ ਵਾਈਟ ਪੈਣੀ ਆ, ਚੈੱਕ ਚ ਆ ਉਹ ਵੀਰ।
ਸ਼ਰਟ ਭਾਜੀ ਵੈਸੇ ਜੇ ਚੈੱਕ ਹੈ ਜੀ ਜਾਂ ਪਲੇਨ ਆ?
ਚੈੱਕ ਚੱਲ।
ਵੈਸੇ ਜੇ ਤੁਸੀਂ ਬਲੇਜ਼ਰ ਨਾਲ ਵੇਅਰ ਕਰਨੀ ਆ ਤਾਂ ਪਲੇਨ ਕਰਿਓ, ਕਿਉਂਕਿ ਫਾਰਮਲ ਲੁੱਕ ਪਲੇਨ ਦੇ ਨਾਲ ਹੀ ਤੁਹਾਡੀ ਸੂਟੇਬਲ ਜੀ ਰਹੇਗੀ।
ਹਾਂ ਹੂੰ
ਬਾਕੀ ਤੁਸੀਂ ਦੇਖ ਲਓ ਜਿੱਦਾਂ ਤੁਹਾਨੂੰ ਚਲੋ ਬੈਸਟ ਲੱਗਦਾ।
ਹਾਂ,
ਸਾਈਜ਼ ਮੈਂ ਤੁਹਾਨੂੰ ਦੇ ਦੂੰ, ਵੱਡੀ ਦੇ ਦਾਂਗੇ, ਬਟ ਤੁਸੀਂ ਪਹਿਲਾਂ ਆਪਣਾ
ਕਿਆ ਕਰਨਾ, ਉਹਦੇ ਤੋਂ ਥੱਲੇ ਵਾਈਟ ਸ਼ਰਟ ਪੈਣੀ ਯਾਰ, ਬਲੇਜ਼ਰ ਦੇ ਥੱਲੇ ਤਾਂ ਬਲੈਕ ਦੇ ਥੱਲੇ।
ਵਾਈਟ ਲੈ ਲਓ ਚਾਹੇ ਬਲੈਕ ਲੈ ਲਓ।
ਹਾਂ,
ਫਿਰ ਮੈਂ ਉੱਪਰੇ ਪਾ ਕੇ ਚਲੇ ਜਾਊਂਗਾ।
ਜਾਂ ਇਹ ਵੀ ਹੋ ਸਕਦਾ ਗੋਲ ਗਲੇ ਵਾਲੀ ਟੀ ਸ਼ਰਟ ਲੈ ਲਾ ਕੋਈ ਵਾਈਟ। ਹਾਂ
ਆਹ ਚੀਜ਼ ਆਹ ਇਸ ਪੈਟਰਨ 'ਚ ਵੀ ਬਣ ਜਾਂਦੇ ਨੇ ਜੀ, ਜਾਂ ਆਹ ਪੈਟਰਨ ਬਣਿਆ ਹੋਇਆ ਹੈ, ਜਾਂ ਇਸ ਟਾਈਪ ਇਹ ਚੀਜ਼ ਵੀ ਵਧੀਆ ਲੱਗਦੀ ਹੈ, ਬਹੁਤ ਸੋਹਣੀਆਂ ਲੱਗਣੀਆਂ ਹਨ।
ਹਾਂ, ਉਹ ਦੇਖ, ਉਹ ਬਣੇ ਵੇ ਦੇਖ, ਆਹ ਬਣੇ ਵੇ ਦੇਖ। ਤਾਰਿਓ ਇੱਕ ਮਿੰਟ। ਹਾਂ, ਉਹ ਥੱਲੇ ਸ- ਸਪਾ ਉਹਦੀ ਆ ਆਪਣੀ ਉੱਨ ਦੀ, ਉਹ ਥੱਲੇ ਪਾਈ ਵੀ ਆ ਉਹ ਫੁੱਲ ਬਾਜੂ।
ਹਾਂਜੀ ਹਾਂਜੀ, ਹਾਈ ਨੈਕ ਦੇ ਵਿੱਚ ਇਹ ਆ ਜਾਣਾ।
ਉਹ ਤਾਂ ਹਾਫ ਬਾਜੂ ਤੋਰੀ ਕੋਈ ਵੀ ਟੀ ਸ਼ਰਟ ਵੀ ਚੱਲ ਸਕਦੀ ਹੈ, ਹਜੇ ਤਾਂ ਇੰਨੀ ਗਰਮੀ ਹੈ ਨਹੀਂ।
ਹਾਂ ਹਾਂ,
ਤਾਂ ਦੋ ਵਿਆਹ ਭੁਗਤਾਉਣੇ, ਇੱਕ ਕੱਲ੍ਹ ਨੂੰ ਭੁਗਤਾਉਣਾ, ਇੱਕ ਸਾਡੇ ਵਾਲਾ ਭੁਗਤਾਉਣਾ।
ਇੱਕ ਹੋਰ
ਚਾਹੇ ਰਾਉਂਡ ਨੈਕ ਕੋਈ ਸਿੰਪਲ ਜਿਹੜੀਆਂ ਇਹ ਵਾਲੀਆਂ ਟੀ ਸ਼ਰਟ ਹੈ ਨਾ ਹਲਕੀਆਂ ਨਾਰਮਲੀ ਸਟੱਫ 'ਚ, ਇਹ ਚੀਜ਼ਾਂ,
ਹਾਂ ਹਾਂ, ਰਾਉਂਡ ਨੈਕ ਚ। ਹਾਂ ਹਾਂ ਹਾਂ, ਆਹ ਸਟੱਫ ਐਦਾਂ ਆਹ ਆਹ ਚੀਜ਼ ਪੈ ਜਾਣੀ ਥੱਲੇ ਨੂੰ ਸ਼ਰਟ ਦੀ ਜਗ੍ਹਾ।
ਇਹ ਚੀਜ਼ ਵੀ ਮਤਲਬ ਦੋਨੇ ਚੀਜ਼ਾਂ ਨਾਲ ਤੁਹਾਡਾ ਵੇਅਰ ਹੋ ਜਾਏਗਾ ਜੀ।
ਹਾਂ
ਮਤਲਬ ਪਲੇਨ ਸ਼ਰਟ ਰੱਖਿਓ ਨੀਚੇ ਜੇ ਬਲੇਜ਼ਰ ਤੁਸੀਂ ਟਰਾਈ ਕਰਨੀ ਹੈ, ਕਿਉਂਕਿ ਬਲੇਜ਼ਰ ਦੇ ਨਾਲ ਚੈੱਕ ਇੱਕ ਡਿਫਰੈਂਟ ਲੁੱਕ ਦੇ ਦਿੰਦਾ ਨਾ, ਇਹ ਚੀਜ਼ ਆ।
ਹਾਂ ਹਾਂ ਹਾਂ, ਚੈੱਕ ਨਾਲ ਨਹੀਂ ਪੈਣੀ ਹੈਗੀ, ਪਲੇਨ ਨਾਲੇ ਪੈਣੀ ਆ। ਹੁਣ ਇਹਦੇ ਨਾਲ ਵਾਈਟ ਦਿਖਾਤਾ ਯਾਰ, ਕੋਈ ਵਾਈਟ ਟੀ ਸ਼ਰਟ ਦਿਖਾ ਦੇ ਇਹਦੇ ਸਾਈਜ਼ ਦੀ।
ਹਾਂਜੀ ਹਾਂਜੀ, ਇਹ ਤਾਂ ਆਪਣਾ ਸਾਰਾ
ਹਾਂ, ਤੂੰ ਹੁਣ ਇੱਕ ਵਾਰ ਨਾ ਪੂਰਾ ਹੀ ਪਾ ਆਪਣਾ ਅੰਦਰ ਚੇਂਜਿੰਗ ਰੂਮ 'ਚ ਜਾ, ਆ ਵੀ ਪਾ ਟੀ ਸ਼ਰਟ ਵੀ, ਉੱਪਰ ਨੂੰ ਬਲੇਜ਼ਰ ਪਾ ਕੇ ਆ, ਫਿਰ ਤੇਰੀ ਲੁੱਕ ਦੇਖਦੇ ਕਿੱਦਾਂ ਬਣਦੀ ਹੈ, ਫਿਰ ਪਤਾ ਲੱਗਣਾ।
ਇੱਥੇ ਵੇਅਰ ਕਰ ਲਓ। ਮਤਲਬ ਜਿਹੜਾ ਅੱਜ ਕੱਲ੍ਹ ਦਾ ਮੌਸਮ ਹੈ, ਉਹਦੇ ਅਕੋਰਡਿੰਗ ਜ਼ਿਆਦਾ ਹੈਵੀ ਸਟੱਫ ਚੱਲਦਾ ਵੀ ਨਹੀਂ ਹੈਗਾ, ਤੁਹਾਨੂੰ ਲਾਈਟ ਹੀ ਸਟੱਫ ਆਉਣਾ ਲੋਕ।
ਹਾਂ ਹਾਂ, ਆਨੂੰ ਖੋਲ ਕੇ ਕਰਿਆ ਹੋ ਅਜੇ। ਹੂੰ, ਹੁਣ ਬਣਨੀ ਗੱਲ, ਹੁਣ ਬਣਨੀ ਗੱਲ।
ਬਲਾਕ ਲੈਣਾ, ਬਲਾਕ ਲੈਣਾ। ਆਹ ਰੰਗ ਸੋਹਣਾ।
ਇਹ ਤਾਂ ਬਲੈਕ ਪਰੜਿਆ ਵਾ।
ਨਹੀਂ।
ਉਹਨੂੰ ਥੱਲੇ ਨੂੰ ਖਿੱਚ, ਸੀਸੇ ਕਿਹਨੂੰ ਨੂੰ ਜਾ, ਉਹਦਾ ਸੀਸਾ ਸਾਹਮਣੇ ਪੂਰਾ ਖੜਾ ਦਿਖੂਗਾ ਨਾ।
ਠੀਕ ਹੈ।
ਇਹ ਕਹਿੰਦਾ ਸੁਰਿੰਦਰ ਨੂੰ ਵੀ ਬਲੈਕ ਪਸੰਦ ਆ। ਹੈਂ?
ਹਾਂਜੀ ਭਾਜੀ,
ਹਾਂ, ਦੇਖਿਆ ਫਿਰ।
ਆਹ ਰੰਗ ਵੀ ਸੋਹਣਾ।
ਹਾਂ, ਭਾਜੀ ਕਹਿੰਦੇ ਬਲੈਕ ਦੇਖਣਾ ਜੀ, ਫਿਰ ਉਹਦੇ ਕਰਾਂਗੇ।
ਹਾਂ।
ਬਾਕੀ ਕਲਰ ਆਪਸ਼ਨ ਤਾਂ ਕੁਛ ਨਾ ਕੁਛ ਹੋਰ ਵੀ ਦਿਖਾ ਦਾਂਗੇ, ਕੋਈ ਨਹੀਂ।
ਕਿੱਦਾਂ ਕਿੱਦਾਂ?
ਬਲੈਕ ਤਾਂ ਨਾ ਵੈਸੇ ਹੀ ਹੋਰ ਤਰ੍ਹਾਂ ਦਾ।
ਠੀਕ ਤਾਂ ਹੈਗਾ।
ਹਾਂ,
ਕੀ ਪਸੰਦ ਹੈ ਤੁਸੀਂ ਤੁਸੀਂ
ਜਾਂ ਕੁਛ ਇਸ ਟਾਈਪ 'ਚ ਵੀ ਆ।
ਉਹ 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 ਵੀ
ਤਿੰਨੇ ਦੇਖ ਸਕਦੇ ਹੋ।
ਆਹ ਦੇਖੋ, ਮਤਲਬ ਕੱਲਾ ਬਲੈਕ ਲੈਣ ਨਾਲੋਂ
ਵਧੀਆ ਕਲਰ ਆ ਯਾਰ।
ਫਿਰ ਤੁਹਾਡਾ ਸੇਮ ਹੋ ਜਾਣਾ,
ਨਾ ਕੁਛ ਇੱਦਾਂ ਦਾ
ਸੇਮ ਤਾਂ ਨਹੀਂ ਹੈਗਾ ਮੇਰਾ, ਮੇਰਾ ਕਲਰ ਹੋਰ ਆ।
ਸੇਮ ਹੀ ਹੋ ਜਾਣਾ।
ਉਹ ਫੇਰ ਕਿਆ ਜੀਜੇ ਸਾਲੇ ਦਾ ਸੇਮ ਹੋ ਗਿਆ।
ਨਾ ਨਾ ਸੋਹਣੇ ਵੀ ਲੱਗਦੇ ਆ, ਮਤਲਬ ਇਹ ਇੱਕ ਥੋੜ੍ਹਾ ਜਿਹਾ
ਟੌਰ ਵੀ ਦੇਖਣੀ, ਜੀਜਾ ਸਾਲਾ ਇਕੱਠੇ ਖੜੂੰਗੇ ਅਸੀਂ।
ਮੈਚਿੰਗ ਕੋਡ ਜਿਹਾ ਵੀ ਬਣ ਜਾਂਦਾ ਜੀ।
ਹਾਂ ਹਾਂ,
ਇਹ ਆਰਟੀਕਲ ਮਤਲਬ ਲੇਟੈਸਟ ਉਹਦੇ ਵਿੱਚ ਆਏ ਨੇ, ਇੱਕ ਟਰਾਈ ਕਰਕੇ ਦੇਖ ਲਓ ਕਿਹੜੇ ਆ।
ਟਰਾਈ ਕਰਕੇ ਦੇਖ, ਪਾ ਕੇ ਦੇਖ, ਪਾਏ ਤੇ ਪਤਾ ਲੱਗਣਾ ਲੁੱਕ ਦਾ ਤਾਂ ਅਸਲੀ ਵੀ ਕਿਆ ਚੀਜ਼ ਆ।
One double zero nine three six four eight four.
ਆ ਜ਼ਿਆਦਾ ਸੋਹਣਾ ਲੱਗਦਾ।
ਇਹ ਚੀਜ਼ ਵਧੀਆ ਲੱਗਣੀ ਆ ਇੱਦਾਂ ਦਾ
ਪੈਂਟ ਫਿਰ
ਪੈਂਟ ਤਾਂ ਜੀਨ ਦੀ ਹੈਗੀ ਆ।
ਉਹ ਡਿਜ਼ਾਈਨ
ਪੈਂਟ ਤਾਂ ਜੀਨ ਦੀ ਪੈ ਜਾਣੀ ਥੱਲੇ, ਚਾਹੇ ਫਾਰਮਰ ਚੱਲਦੀ ਇਹਦੇ ਨਾਲ ਜ਼ਿਆਦਾ।
ਪੈਂਟ ਜੀਨ ਫਾਰਮਲ ਪਾ ਲਓ ਇਹਦੇ ਨਾਲ ਤਾਂ, ਬਲੇਜ਼ਰ ਦੇ ਨਾਲ ਤਾਂ ਫਾਰਮਲ ਚ ਆਓ ਜੀ ਪ੍ਰੋਪਰ, ਤੇ ਜੀਨ ਵੱਲ ਹੋ ਗਿਆ ਬਿਲਕੁਲ ਮਾਮਲਾ।
ਹਾਂ, ਤੂੰ ਇੱਕ ਪੈਂਟ ਵੀ ਲੈ ਲੈ, ਇਹਨਾਂ ਕੋਲ ਸਕੀਮ ਵੀ ਚੱਲਦੀ ਆ, ਬਾਏ ਵਨ ਗੈਟ ਥ੍ਰੀ, ਠੀਕ ਹੈ ਨਾ? ਉਹਦੇ 'ਚ ਤੇਰੀ ਆ ਸਮਝ ਲੈ ਪੈਂਟ ਆ ਆਹ ਆ ਜਾਣੀ ਤੇ ਇੱਕ ਅੱਧਾ ਹੋਰ ਲੈ ਲਈ ਕੱਪੜਾ ਨਾਲ।
ਟੀ-ਸ਼ਰਟ
ਬਾਈ ਵਨ ਗੈਟ ਥ੍ਰੀ।
ਹਾਂ
ਉਹਦੇ ਵਿੱਚ ਤੁਸੀਂ ਸ਼ਰਟ ਲੈ ਲਿਓ ਇੱਕ।
ਕੋਈ ਨਹੀਂ, ਕਰ ਕਰ ਦਾਂਗੇ ਐਡਜਸਟਮੈਂਟ ਤੁਸੀਂ ਇੱਕ ਵਾਰੀ।
ਹਾਂ, ਉਹ ਸਭ ਆਪਣੇ ਆਪਣੇ ਨਾਲ ਐਗਰੀ ਕਰਦੇ, ਕਹਿੰਦੇ ਭਾਜੀ ਜਿੱਧਰ ਨੂੰ ਮਰਜ਼ੀ ਕਰ ਲਓ ਤੁਸੀਂ, ਬਸ ਸਮਾਨ ਲਓ।
ਨਾ ਨਾ ਜੀ, ਕੋਈ ਨਹੀਂ, ਤੁਸੀਂ ਮਤਲਬ ਐਵੇਂ ਚੀਜ਼ ਪਸੰਦ ਆਣੀ ਚਾਹੀਦੀ ਹੈ ਕਸਟਮਰ ਨੂੰ, ਕੋਈ ਗੱਲ ਨਹੀਂ,
ਹਾਂ ਹਾਂ
ਪੈਂਟ ਵੀ ਦੇਖੀ ਹੈ।
ਆਪਾਂ ਆਫਰ ਤਾਂ ਕਰ ਦਾਂਗੇ।
ਹਾਂ, ਫਾਰਮਲ ਪੈਂਟ ਦਿਖਾ ਦਿਓ ਨਾ।
ਹਾਂਜੀ ਹਾਂ, ਵਾਈਟ ਸ਼ਰਟ ਇਹਦੇ।
ਹਾਂ, ਹੁਣ ਤੇਰੀ ਟੌਰ ਤੈਨੂੰ ਗਰੀਸ ਵਾਲਾ ਬਣਾ ਕੇ ਲਿਜਾਣਾ ਅੱਜ।
ਹੁਣ ਉਹਨਾਂ ਜੁੱਤੀ ਚਾਹੀਦੀ ਹੁਣ।
ਜੁੱਤੀ ਵੀ ਤਾਂ ਚਾਹੀਦੀ ਉਹਦੇ ਨਾਲ।
ਇਹ ਵੀ ਤਾਂ ਲੈਣੀ ਆ।
ਮੈਂ ਬੂਟ ਲੈ ਗਿਆ, ਬੂਟ ਤਾਂ ਮੈਂ ਉੱਥੋਂ ਲੈ ਗਿਆ ਖੰਨੇ ਤੋਂ ਪੰਗੂਰ।
ਬੂਟ ਕਿੱਥੇ ਲੈ ਕੇ ਆਇਆ?
ਉਹ ਚੱਲ ਕੋਈ ਨਹੀਂ,
ਚੇਂਜ ਕਰਕੇ ਜੁੱਤੀ ਲਿਆਉਣੀ ਉੱਥੇ।
ਘੁੰਮੀ ਜਾਈ ਹੁਣ ਤੂੰ ਆਵੇ।
ਨਾ ਨਾ, ਕੋਈ ਨਾ, ਜੁੱਤੀ ਇਹਨੂੰ ਕਮਾਉਣਾ ਤੋਂ ਦਵਾ ਦੇਣੀ ਜਿੱਥੇ ਤੋਂ ਮੈਂ ਤੁਹਾਨੂੰ ਦਵਾਈ ਤੀ।
ਹਾਂ,
ਸੋਹਣੀਆਂ ਨਾ ਕੋ ਜੁੱਤੀਆਂ ਨਾਲੇ
ਮੇਰੀ
ਸੱਚੇ ਚੱਕਰ ਦਾ
ਰੇਟ।
ਜੁੱਤੀ ਚੱਕ ਕੇ ਲਿਆਉਂਦੀ ਪੈਂਟ ਨਾਲ ਉਹਦੇ ਨਾਲ ਦੀ ਬਾਬਾ ਠੀਕ।
ਹਾਂ, ਮੇਰੇ ਉਹ ਦਿਮਾਗ 'ਚ ਹੈ, ਤੁਹਾਡੇ ਨਹੀਂ ਰਹਿੰਦਾ, ਮੇਰੇ ਰਹਿੰਦਾ।
ਮੈਂ ਤੇ
ਬੈਲਟ ਨਹੀਂ ਲਿਆਈ ਮੈਂ, ਬੈਲਟ।
ਮੈਂ ਟੈਨਸ਼ਨ ਤੇਰੇ ਹੁੰਦੇ ਟੈਨਸ਼ਨ ਲੈਣੀ? ਮੈਂ ਬੈਲਟ ਮੈਂ ਲਾਈ ਵੀ ਇਸ ਟਾਈਮ, ਹਜੇ ਖੋਲੀ ਨਾ
ਪੈਂਟ। ਆ ਮੁੰਡਾ ਆਇਆ ਇਟਲੀ ਤੋਂ, ਉਹ ਗ੍ਰੀਸ, ਇਟਲੀ ਵੀ ਚਲੇ ਹੀ ਜਾਣਾ।
ਰੀਤ ਪੁੱਤ।
ਠੀਕ ਨਹੀਂ।
ਚੱਲ ਕੋਈ ਨਹੀਂ, ਹੁਣ ਠੀਕ ਲੱਗਦਾ ਤਾਂ।
ਇਟਲੀ
ਟੀ ਸ਼ਰਟ ਟਕ ਇਨ ਕਰ ਲਓ ਜੇ ਚਾਹੇ, ਕੋਈ ਗੱਲ ਨਹੀਂ।
ਤੂੰ ਇਟਲੀ ਜਾ ਕੇ ਜਾਣਾ ਹੈ।
ਹਾਂ,
ਮੈਂ ਵੀ ਇਟਲੀ ਜਾਣਾ।
ਇਹਦਾ ਪਾ- ਪਾਣਾ ਕਦੋਂ ਤੁਸੀਂ?
ਆਪਣੇ
ਇਹ ਤਾਂ ਕੱਲ੍ਹ ਨੂੰ ਹੀ ਪਾਉਣਾ
ਕੱਲ੍ਹ ਪਾਉਣਾ
ਆਜੀ
ਯਾਰ।
ਕੱਲ੍ਹ ਨੂੰ ਪਾਣਾ
ਹਾਂ,
ਕੋਟੀ ਪਾ ਕੇ ਜਾਣਾ ਹੈ ਤੇਰੀ।
ਤੇ ਹਾਈ ਪਰ ਕੱਲ੍ਹ ਨੂੰ ਥੋੜ੍ਹਾ ਜਿਹਾ ਹੈ। ਆਹ ਵੀ ਚੀਜ਼ ਪਾ ਸਕਦੇ ਹੋ ਤੁਸੀਂ ਨਾਲ
ਆਏ ਜੀ ਕੋਟੀ ਪਾ ਕੇ ਜਾਣਾ ਇਟਲੀ।
ਹਾਈ ਨੈਕ ਦੇ ਵਿੱਚ।
ਅੱਜ ਪਾਪਾ ਨੇ ਕੋਟੀ ਪਾ ਕੇ ਜਾਣਾ ਇਟਲੀ।
ਹਜੇ ਹੋਰ ਕੋਈ ਸੱਪ ਕੱਢੂਗਾ। ਠੀਕ ਤਾਂ ਇਹਦੇ 'ਚ ਵੀ ਲੱਗਦਾ।
ਅੱਜ ਸਿੰਦਰ ਨੇ ਕੋਟੀ ਪਾ ਕੇ ਜਾਣਾ ਇਟਲੀ।
ਆਹ ਚੀਜ਼ ਨਿੱਪਲ ਪਾ ਕੇ ਹਾਈ ਨੈਕ
ਆ
ਹਾਂ, ਨਹੀਂ ਯਾਰ,
ਇਹ ਪਲਾ
ਜ਼ਿਆਦਾ ਗਰਮ ਆ।
ਨਹੀਂ ਅਜੇ ਨਹੀਂ ਚੱਲਣੀ, ਇਹ ਤਾਂ ਗਰਮੀ ਤਾਂ ਹੁਣੇ ਲੱਗਦੀ ਹੈ।
ਉਹ ਥੋੜ੍ਹਾ ਜਿਹਾ ਕੁ ਹੈ ਜੀ।
ਅੱਜ
ਮੈਂ ਤਾਂ ਵੀਰੇ ਜ਼ਿਆਦਾ ਗਰਮੀ ਮੰਨਦਾ।
ਹਾਂ ਭੈਣ, ਹਾਂ
ਪੈਣੀ ਇਹਨਾਂ ਦੀ ਫਿਰ ਆਹ ਪੈਣੀ ਹੈ ਜਾਂ ਵਾਈਟ ਸ਼ਰਟ ਪਾ ਸਕਦੇ ਹੋ,
ਜਾਣਾ ਹੈ
ਹਾਂ
ਵਾਈਟ ਸ਼ਰਟ ਜਾਂ ਫਿਰ ਵਾਈਟ ਟੀ-ਸ਼ਰਟ।
ਵਾਈਟ ਸ਼ਰਟ ਹੈਗੀ ਮੇਰੇ ਕੋਲ,
ਡੈਡੀ ਨੇ ਜਾਣਾ
ਹਾਂ, ਉਹ ਵੀ ਮੋਟੀ ਆ ਥੋੜੀ ਜਿਹੀ, ਚੱਲ ਪੈ ਜਾਣੀ।
ਵਾਈਟ ਸ਼ਰਟ ਹੈਗੀ ਮੇਰੇ ਕੋਲ।
ਆ ਵੀ ਆ ਵੀ ਪੈ ਜਾਣੀ ਜਿਹੜੀ ਆ ਤਾਂ ਪਾਈ ਵੀ ਆ।
ਇਹ ਆਪਸ਼ਨ ਦੇ ਵਿੱਚ ਰੱਖ ਲਓ ਜੇ ਬਾਈ ਚਾਂਸ ਤੁਹਾਨੂੰ ਲੱਗਿਆ, ਕਿਉਂਕਿ ਵਾਈਟ ਸ਼ਰਟ ਕਈ ਵਾਰ ਉਹਦੇ 'ਚ
ਹਾਂ, ਗਰਮੀ ਠੰਡੇ। ਹਾਂ
ਕੋਟੀ
ਲੈ ਲੈ ਦਿੰਦੀ ਆ।
ਹਾਂ,
ਫਿਰ ਇੱਕ ਇੱਕ ਆਪਸ਼ਨ ਦੇ ਨਾਲ ਲੈ ਜਾਓ, ਕਿਉਂਕਿ
ਹੂੰ
ਕੇ
ਰਾਊਂਡ ਟੀ-ਸ਼ਰਟ ਤਾਂ ਵੈਸੇ ਵੀ ਤੁਹਾਡੀ ਓਵਰਆਲ ਸਾਰੇ ਉਹਨਾਂ ਨਾਲ ਪੈਂਦੀ, ਉਹ ਸ਼ਰਟਾਂ ਨਾਲ ਵੀ ਲੇਅਰ ਹੋ ਜਾਂਦੀ ਹੈ ਤਾਂ।
ਪੈ ਜਾਣੀ ਜਿੱਥੇ। ਹਾਂ, ਆਹ ਤਾਂ ਆਹ ਲੈ ਲੈਣੀ।
ਕਿਲੋ ਤੱਕ।
ਹੂੰ
ਉਹ ਕਿਆ ਕਰਨਾ? ਓਕੇ ਪਾਸ ਆ, ਡਨ।
ਡਨ।
ਚੱਲ ਪਾਇਆ ਆਪਣੇ ਕੱਪੜੇ ਫਿਰ ਹੁਣ। ਸੁਰਿੰਦਰ ਨੂੰ ਵੀ ਪੁੱਛ ਲਓ, ਸੁਰਿੰਦਰ ਨੂੰ ਵੀ ਪੁੱਛ ਲਓ, ਉੱਥੇ ਪ- ਪਿੱਛੇ ਬੈਠੀ ਹੱਸੀ ਜਾਂਦੀ ਘਰ ਵਾਲੇ ਨੂੰ ਦੇਖ ਦੇਖ ਕੇ, ਕਹਿੰਦੀ ਐ ਨਹੀਂ ਵੀ ਟੌਰ ਆ ਜੀ ਤੁਹਾਡੀ।
ਹੁਣ ਤੁਸੀਂ ਆਪ ਨੂੰ ਤਾਂ ਦੇਖ ਲਓ ਸ਼ਰਟ। ਇਹ ਨਾ ਇਹਦੇ ਢਿੱਡ 'ਚ ਲੱਡੂ ਫੁੱਟਦੇ ਆ ਵੀ ਜੇ ਮੈਂ ਕਹਤਾ ਮੇਰਾ ਘਰ ਵਾਲਾ ਸੋਹਣਾ ਲੱਗਦਾ, ਨਜ਼ਰ ਲੱਗ ਗਈ।
ਹੈਂ? ਘਰ ਵਾਲੇ ਦੀ ਨਜ਼ਰ ਲੱਗ ਜਾਂਦੀ ਹੁੰਦੀ ਹੈ।
ਪਤਾ ਨਹੀਂ, ਮੈਂ ਤਾਂ ਕਦੇ ਲਾਈ ਨਹੀਂ ਤੁਹਾਨੂੰ, ਇੰਨੀ ਵਾਰ ਤਾਂ ਲਾਈ ਆ, ਘਟਦਾ ਤਾਂ ਫੇਰ ਨੀ।
ਢਿੱਡ ਫੇਰ ਨਹੀਂ ਘਟਦਾ। ਇਹ ਤਾਂ ਇੱਕ ਨਹੀਂ ਰਹਿਣਾ। ਖਾਂਦੇ ਪੀਂਦੇ ਘਰਾਂ ਦੇ ਕਾਕੇ ਅਸੀਂ, ਖਾਂਦੇ ਪੀਂਦੇ ਘਰਾਂ ਦੇ।
ਅੱਜ ਕੁਛ ਜ਼ਿਆਦਾ ਹੀ ਹੈ,
ਅੱਜ ਜਿਹੜਾ ਢਿੱਡ ਪਰ ਹੱਥ ਫਿਰੀ ਜਾਂਦਾ ਨਾ, ਇਹ ਪੰਗਾ ਹੈ।
ਅੱਜ ਜ਼ਿਆਦਾ ਜ਼ਿਆਦਾ ਵੀ ਕੀ ਦਿਖਦੀ ਹੈ।
ਨਹੀਂ, ਉਹ ਆ ਸ਼ਰਟਾਂ ਹੁਣ ਪਾਉਣੀਆਂ ਸ਼ੁਰੂ ਕਰੀਆਂ, ਇਹਨਾਂ 'ਚ ਦਿਖਣਾ ਇਹ। ਮੈਂ ਸ਼ਰਟਾਂ ਲੱਤੀਆਂ ਮੈਂ ਜਾਂ ਬਾਨਵੇਂ ਕਿਲੋ ਵਜ਼ਨ ਤਾਂ ਹੁਣ ਕੁਆਂਟਲ ਆ, ਫਰਕ ਤਾਂ ਹੈਗੀ ਆ।
ਲੈ ਲਓ, ਦੋ ਤਿੰਨ ਸ਼ਰਟਾਂ ਲੈ ਲਓ।
ਠੀਕ ਆ ਜੀ। ਇੱਕ ਬਲੇਜ਼ਰ ਲੰਦੇ ਲੰਦੇ ਜੀ, ਪਤਾ ਨਹੀਂ
ਉਹ ਤੂੰ ਵੀ ਲੈ ਕੇ ਆਇਆ ਤਾਂ ਖੰਨੇ ਤੋਂ ਕੱਪੜੇ, ਕਿੰਨੇ ਦੇ ਲਿਆਇਆ ਤਾ?
ਪਚਾਸੀ ਸੌ ਦੇ।
ਪਚਾਸੀ
ਉਹਦੇ ਨਾਲ ਚੰਗਾ ਤਾਂ ਉਰੀ ਤੇ ਲਾ ਲੈਂਦਾ। ਅਸ ਤੇਰੇ ਪਚੱਤਰ ਸੌ ਚ ਬਣ ਗਿਆ ਨਾ, ਛੇ ਹਜ਼ਾਰ ਚ।
ਪਝੱਤਰ ਸੌ ਤੱਕ ਆ ਤੇਰਾ ਛੇ ਹਜ਼ਾਰ ਚ ਬਲੇਜ਼ਰ ਵੀ ਬਣ ਗਿਆ ਆ, ਟੀ ਸ਼ਰਟ ਬਣ ਗਈ, ਇੱਕ ਸ਼ਰਟ ਬਣ ਗਈ।
ਹਾਂ, ਬਸ ਪੁੱਛ ਕੇ ਹੀ ਨਹੀਂ ਜਾਂਦਾ ਕਿੱਥੇ ਜਾਂਦਾ ਮੈਂ।
ਜੇ ਤੂੰ ਵਿੱਚ ਦੂਈ ਸ਼ਰਟ ਵੀ ਪੈਂਟ ਵੀ ਲੈ ਲੈਂਦਾ ਤਾਂ ਪਝੱਤਰ ਸੌ ਬਣਦਾ ਤਾਂ ਟੋਟਲ। ਪਤਾ ਨਹੀਂ ਕਿੱਥੇ ਫਸ ਗਿਆ ਜਾ ਕੇ। ਸਾਡੇ ਸ਼ਹਿਰ ਚ ਆਇਆ ਕਰ, ਜੇ ਜਨਾਨੀ ਵਾਲੇ ਕੱਪੜੇ ਲੈਣੇ ਤਾਂ ਤੁਹਾਡੇ ਸ਼ਹਿਰ ਚ ਜਾਇਆ ਕਰਨਾ ਸੀ, ਜੇ ਬੰਦੇ ਵਾਲੇ ਕੱਪੜੇ ਲੈਣੇ ਤਾਂ ਸਾਡੇ ਸ਼ਹਿਰ ਚ।
ਉਲਟਾ ਕੰਮ ਉਰੇ।
ਅਹ ਨਾਲ ਉਹ ਵੀ ਹੈ ਵੀ ਲੰਡਨ ਵੈਰੀ ਹੈ, ਐਵੇਂ ਥੋੜ੍ਹਾ ਚੱਕ ਬਣਾ।
ਲੰਡਨ ਵੈਰੀ ਹੈ।
ਪੇਮੈਂਟ ਤਾਂ ਹੋ ਗਈ ਭਾਜੀ ਤੁਹਾਡੀ?
ਹਾਂਜੀ, ਪੇਮੈਂਟ ਡਨ ਹੈ ਜੀ।
ਨਾ ਨਾ ਨਾ, ਓਕੇ। ਇਹਨਾਂ ਦੇ ਬਿੱਲ ਬੁੱਲ ਜੇ ਦੇ ਦਿਓ ਸਾਨੂੰ ਇੱਕ ਵਾਰ ਪ੍ਰਿੰਟ ਕਰਕੇ, ਤੇ ਕੋਈ ਕਈ ਵਾਰ ਕੋਈ ਐਕਸਚੇਂਜ ਕਰਨਾ ਪੈ ਜਾਂਦਾ, ਫਿਰ ਫਿਰ ਦਿੱਕਤ ਆ ਜਾਂਦੀ ਹੈ।
ਲਓ ਜੀ, ਐਕਸਚੇਂਜ ਦਾ ਹੋ ਜਾਏਗਾ, ਕੋਈ ਦਿੱਕਤ ਨਹੀਂ, ਹੋ ਜਾਏਗਾ। ਵਿਦਇਨ ਅ ਵੀਕ ਤੁਸੀਂ ਕਰਵਾ ਸਕਦੇ ਹੋ।
ਹਾਂ, ਇੱਕ ਇੱਕ ਹਫ਼ਤੇ 'ਚ ਹੋਣੀ ਹੈ।
ਹਾਂਜੀ, ਹਫ਼ਤੇ ਦੇ ਵਿੱਚ।
ਮੈਂ ਕਹਿੰਦਾ ਵਿਆਹ ਵਿਊ ਦੇਖ ਕੇ ਆਪਾਂ ਡਰਾਈ ਕਲੀਨ ਕਰਕੇ ਆ ਜਾਂਗੇ। ਉਹ ਹੈਂ
ਮੋਬਾਈਲ ਨੰਬਰ ਦੱਸਿਓ ਸਰ ਆਪਣਾ।
ਤੇ ਅਠਾਨਵੇਂ ਸੱਤ ਉਣਹੱਤਰ
ਅਠਾਨਵੇਂ ਸੱਤ ਸੌ ਉਣਹੱਤਰ
ਸੁਰਿੰਦਰ, ਤੇਰੇ ਘਰ ਵਾਲੇ ਦੀ ਟੌਰ
ਅਠਾਈ ਤਿੰਨ ਚੁਰਾਨਵੇਂ
ਅਠਾਈ ਤਿੰਨ ਸੌ ਚੁਰਾਨਵੇਂ।
ਕੱਢਤੀ ਅੱਜ। ਹਾਂ, ਮੈਨੂੰ ਦੇ ਦੇ।
ਅੱਛਾ ਜੀ।
Thank you Veer, thank you.
ਹਾਂ, ਤੁਹਾਨੂੰ ਅੱਛਾ
ਨਹੀਂ,
ਪੀ ਲੋ ਪਾਣੀ, ਕਿਆ ਪਾਣੀ ਤਾਂ ਅੰਮ੍ਰਿਤ ਆਇਆ ਤਾਂ।
ਪੀ ਲਿਆ ਮੈਂ ਤਾਂ ਪੀ ਲਿਆ।
ਅੱਛਾ,
A R V I N D R P A R V I N D R R ਪਾ ਦੇ ਉੱਥੇ।
ਤੈਂ ਵੀ ਨਹੀਂ ਪੀਣਾ?
P R
ਉਹਨੂੰ ਪੁੱਛੋ ਤਾਂ ਪੀਣਾ।
ਮਨਾ ਕਰ ਦਿਓ।
P A
ਸ਼ੁਕਰੀਆ ਭਾਜੀ।
P ਦੇ ਨਾਲ A
hmm
P R V I N D R Parvinder.
ਠੀਕ ਬੋਲੇ ਬਾਈ।
ਨਾ, thank you Veer, thank you. ਹਾਂ, ਐ ਤਾਂ ਆਪਣੀ ਮਸਤ ਹੋਈ ਵੀ ਹੈ।
ਸੀਸੇ ਦਾ ਵਾਲਾ ਹੀ ਹੈ।
ਹਾਂ, ਉਹ ਸਿੱਧਾ ਕੰਮ ਕਰਿਆ ਉਹਨੂੰ ਚੂਹੇ ਵਾਲੇ ਕਮਰੇ 'ਚ ਬੰਦ ਕਰੋ ਬਈ, ਛੇਤੀ ਕਰੋ। ਜੇ ਨਹੀਂ ਬਹਿੰਦੀ ਟਿੱਕੇ ਨਾ ਇਹ ਕਰੋ ਬੰਦ ਇਹਨੂੰ। ਆਹ ਜੇਬਾਂ 'ਚ ਕਾਗਜ਼ ਭਰ ਲੈ।
ਕੱਟ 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 ਕੁੱਟ ਕਰ ਦੋ ਜੀ, ਇਹਦੀ ਕੁੱਟ ਕਰ ਦੋ।
ਨਹੀਂ ਪੜ੍ਹਿਆ ਵਾ ਔਰ ਫਿਰ ਟੋਪ ਪੜਿਆ।
ਮੈਂ ਇੱਥੇ ਇੰਨੇ ਕੱਪੜੇ ਆ ਗਏ ਛੇ ਹਜ਼ਾਰ ਉੱਥੇ ਪਚਾ ਪਚਾਸੀ ਸੌ ਜਿੱਧਰ ਪੈਸੇ
ਆ ਆ ਕਰ, ਐਦਾਂ ਕਰੋ ਭਾਜੀ, ਹੁਣ ਤੁਸੀਂ ਉਹ ਐਡਜਸਟ ਕਰੋ ਥੋੜਾ ਜਿਹਾ।
ਉਸ ਹਿਸਾਬ ਨਾਲ ਐਡਜਸਟ ਹੋ।
ਜਿਹੜੇ ਮੇਰੇ ਮੇਰੇ ਵਾਲੇ ਆ, ਮੈਂ ਸਿਲੈਕਟ ਕਰੇ ਪੀਸ, ਉਹ ਮੇਰੇ ਵਾਲੇ ਉਹਦੇ ਚ ਪਾ ਦਿਓ
ਠੀਕ ਹੈ ਜੀ।
ਆ ਦੋ ਮੇਰੇ ਆ,
ਜਿਹੜੇ। ਹਾਂ
ਆਹ ਤੁਹਾਡਾ
ਲੈ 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 ਲੈ।
ਹਾਂ
ਆ ਦੋ ਮੇਰੇ ਆ।
ਆਹ ਇੱਕ
ਹਾਂ, ਤੈਨੂੰ ਸਾਰੇ ਹੀ ਤੇਰੇ ਆ, ਮੇਰੇ ਕਿਆ ਰਹਿ ਗਏ ਇਹਦੇ ਚ?
ਆ ਕੋਟੀ ਭਾਜੀ ਦੀ ਆ।
ਹਾਂ, ਇਹ ਟੀ ਸ਼ਰਟ ਵੀ ਦੇ ਨਾਲ ਹੋ ਗਿਆ।
ਆ ਦੋ ਸ਼ਰਟਾਂ ਰੋ ਰਹਿ ਗਈ ਮੇਰੇ ਕੋਲ ਤਾਂ, ਸਾਰਾ ਕੁਝ ਤਾਂ ਤਾਂ ਹੀ ਕਰਤਾ।
ਨਹੀਂ, ਆਹ ਕੋਟ ਦੇ ਨਾਲ ਪਾਉਂਦਾ ਮੈਂ। ਹਾਂ,
ਹਾਂ,
ਹਾਂਜੀ ਹਾਂਜੀ, ਉਹਦੇ ਕੋਡ ਦੇ ਵਿੱਚ ਹੀ ਕਰ ਦਿੰਦੇ ਆ ਐਡਜਸਟ।
ਵਾਹਿਗੁਰੂ, ਜੀਜਾ ਲੁੱਟ ਲਿਆ।
ਜੀਜਾ ਲੁੱਟ ਲਿਆ। ਚੱਲ ਕੋਈ ਨਹੀਂ, ਜੀਜਾ ਕਾਹਤੇ ਲੁੱਟ ਲਿਆ? ਟੀ ਕਿਤੇ ਨਹੀਂ, ਇਹਨਾਂ ਦਾ ਉੱਥੇ ਰੋਟੀਆਂ ਨਹੀਂ ਖਾਂਦੇ ਜਾ ਕੇ।
ਭੈਣ ਮੈਨੂੰ ਲੁੱਟੀ ਜਾਂਦੀ ਹੈ, ਮੈਂ ਜੀਜੇ ਨੂੰ।
ਹਾਂ, ਮੈਂ ਤਾਂ ਜੀਜੇ ਨੂੰ ਲੁੱਟ ਲਿਆ, ਕੋਈ ਚੱਕਰ ਨਹੀਂ।